ਤੀਰਥ ਸਿੰਘ, ਨਵਜੋਤ ਸਿੰਘ ਪੰਨੂ ਕੈਨੇਡਾ, ਪਿੰਡ ਜੌੜਾ, ਕਮਾਈਆਂ ਵਿੱਚ ਬਰਕਤਾਂ ਵਾਸਤੇ ਮਨੋਕਾਮਨਾ ਪੂਰੀ ਹੋਵੇ। ਸਤਵੰਤ ਸਿੰਘ ਪੁੱਤਰ ਮੱਘਰ ਸਿੰਘ।
ਲਓ ਜੀ, ਮੇਲੇ ਤੇ ਆ ਗਏ ਆ। ਭਜਾ ਭਜਾ ਕੇ ਮੇਲਾ ਦਿਖਾਉਣਾ ਤੁਹਾਨੂੰ। ਲਓ ਜੀ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਜ਼ਿੰਦਗੀ ਅੰਦਰ ਕੋਈ ਕਮੀ ਨਹੀਂ ਰਹਿੰਦੀ, ਗੁਰੂ ਸਦਾ ਅੰਗ ਸੰਗ ਸਹਾਈ ਹੁੰਦਾ ਹੈ। ਬੇਅੰਤ ਮਾਣ ਸਤਿਕਾਰ ਗੁਰੂ ਕੀ ਸੰਗਤ ਵੱਲੋਂ ਗੁਰੂ ਇਤਿਹਾਸ, ਸਿੱਖ ਇਤਿਹਾਸ।
ਇੱਥੇ ਵੇਖ ਸਕਦੇ, ਪਹਿਲਾਂ ਬਾਹਰ ਚੱਲ ਬਣਾ ਲੈਂਦੇ ਆ। ਹੋਰ ਤਾਂ ਸਾਰਾ ਕੁਝ ਵਧੀਆ ਵਾ। ਲਓ। ਤੁਰ ਫਿਰ ਕੇ ਦਿਖਾ ਦਿੰਦੇ ਤੁਹਾਨੂੰ ਮੇਲਾ। ਇੱਧਰ ਵੀ ਦਿਖਾ ਦਿੰਦੇ ਆ ਦੁਕਾਨਾਂ। ਲੈ, ਆਹ ਖੜੇ ਬੰਦੇ ਮੇਨ ਪ੍ਰਬੰਧਕ। ਹਾਂ, ਮੂੰਹ ਲੁਕੋ ਰਿਹਾ।
ਨਹੀਂ, ਮੂੰਹ ਤਾਂ ਕਾਹਦਾ ਲੁਕਾਉਣਾ, ਤੈਨੂੰ ਬਣਾਉਣ ਲੱਗਾ।
ਕੀ ਹਾਲ ਆ ਬਾਈ? ਕਰਿਆ ਕਰ, ਕੁਛ ਨਹੀਂ ਹੁੰਦਾ। ਜੇ ਤੈਨੂੰ ਕੋਈ ਕਹੂਗਾ ਤਾਂ ਕਹ ਬਾਈ ਤੂੰ ਬਣਾ ਕੇ ਦਿਖਾ ਦੇ ਫਿਰ। ਬਸ। ਦੂਜੀ ਬਣਾਉਣੀ ਪੈਂਦੀ ਆ, ਉਹ 'ਚ ਤਾਂ ਕਿਹੜਾ ਆਵਾਜ਼ ਆਉਂਦੀ ਆ। ਚਲੋ ਬਈ, ਇੰਨਾ ਕੁ ਮੇਲਾ ਵਾ ਨਿੱਕਾ ਜਿਹਾ, ਠੀਕ ਆ। ਆਪਣੇ ਮੁੱਦੋਕੇ ਲੱਗਦਾ ਹੁੰਦਾ ਸਾਉਣ ਦਾ ਮੇਲਾ, ਸਾਉਣ 'ਚ ਛੇਵੇਂ ਪਾਤਸ਼ਾਹ ਦੇ ਉਹੀ ਇੱਥੇ ਲੱਗਦਾ ਵਾ, ਆਹ ਦਿਨਾਂ 'ਚ ਲੱਗਦਾ ਵਾ, ਦਿਨਾਂ 'ਚ ਆਏ ਸੀ ਮਹਾਰਾਜ ਇੱਥੇ। ਇੰਨਾ ਕੁ ਮੇਲਾ ਵਾਲਾ ਤੁਹਾਨੂੰ ਦਿਖਾਤਾ ਆਪਾਂ।
ਛੋਟਾ ਜਿਹਾ, ਕਿਉਂਕਿ ਆਪਾਂ ਇੰਨਾ ਹੀ ਬਣਾ ਸਕਦੇ ਸੀਗੇ ਤੇ ਆਪਾਂ ਜਾਣਾ ਬਾਅਦ ਚ ਹੋਰ ਕਿਤੇ ਵੀ ਜਾਣਾ ਵਾ ਤੇ ਵਿਆਹ ਸ਼ਾਦੀ ਦਾ ਮਾਹੌਲ ਵੀ ਅੱਜ ਮਾੜਾ ਜਿਹਾ ਉੱਧਰ ਵੀ ਜਾਣਾ। ਹਾਜ਼ਰੀ ਲਵਾ ਚੱਲੇ ਆਪਾਂ ਆਪਦੀ, ਨਾਲੇ ਤੁਹਾਨੂੰ ਦਿਖਾ ਚੱਲੇ ਆ। ਬਿੱਲਾ ਜੂਸ ਵਾਲਾ ਇੱਥੇ ਲੱਗੂਗਾ ਕਹਿੰਦਾ, ਲਾਇਆ ਹੋਇਆ ਭਾਈ ਦਾ ਨਿਸ਼ਾਨ ਆ ਕੰਧ ਤੇ। ਐ ਗੈਸ ਵਾਲੇ ਗੁਬਾਰੇ, ਗੁਬਾਰੇ ਦੇ ਵਿੱਚ ਗੁਬਾਰਾ, ਕਿਉਂ ਟੈਟੂ ਟੈਟੂ ਬਣ ਰਹੇ ਆ। ਆਹ ਯਾਰ ਇੱਥੇ ਬਣਾਈ ਜਾਂਦੇ ਵੇਖ ਲੈ ਨਾ, ਨਿਹੰਗ ਸਿੰਘ ਲਾਡਲੀਆਂ ਫੌਜਾਂ ਖੜੀਆਂ। ਚੱਲ ਗਏ ਫਿਰ ਬਸ।
ਮੇਰੇ ਬੋਲ ਤੂੰ ਜ਼ਬਾਨੋਂ ਅੱਜ ਕੱਢੇ ਵੇ, ਗੱਲ ਨਿੱਕੀ ਤੇ ਅਰਥ ਬੜੇ ਵੱਡੇ ਵੇ। ਇੱਕੋ ਰਸਤਾ ਭਗਤ ਸਿੰਘਾ ਲੱਗੇ ਵੇ, ਤੇਰਾ ਚਾਚੇ ਤੇ ਭਤੀਜ ਦਾ। 100 ਨੰਬਰਾਂ ਵੱਲੋਂ ਸਤਿਕਾਰ ਪਹੁੰਚਿਆ, ਧੰਨਵਾਦ ਹੈ। 17 ਮਾਰਚ ਨੂੰ ਮਹਾਨ ਨਗਰ ਕੀਰਤਨ ਬਾਬਾ ਦਾਨ ਸਿੰਘ ਬਰਾੜ ਦਾ ਵਿਸ਼ੇਸ਼ ਹੁਕਮ ਲਾ ਕੇ ਇਸ ਆਪਣੇ ਮਾਪਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੇ ਦੋਵੇਂ ਚਾਚਾ ਅਜੀਤ ਸਿੰਘ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖਿਆ ਔਰ ਰਾਏ ਵਰਗੀਆਂ ਰੂਹਾਂ ਦੇਸ਼ ਨੂੰ ਰਿਹਾ ਆਜ਼ਾਦ ਕਰਵਾਉਣ ਵਾਸਤੇ ਆਪਣਾ ਯੋਗਦਾਨ ਜਿਹੜਾ ਉਹ ਪਾ ਰਹੀਆਂ ਸਨ। ਛੋਟੀ ਕਰਦਾ ਸੀ। ਜਦ ਲਾਲਾ ਲਾਜਪਤ ਰਾਏ ਦੀ ਮੌਤ ਹੋ ਗਈ ਤਾਂ ਉਸ ਮੌਕੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਿੰਘ ਦੇ ਮਨ ਵਿੱਚ ਬੜਾ ਰੋਸ ਆਇਆ ਕਿ ਇਸ ਧਰਤੀ ਦੇ ਉੱਪਰ ਜਿਹੜਾ ਇਹ ਕਮਿਸ਼ਨਰ ਆ ਰਿਹਾ ਲਾਹੌਰ ਦੀ ਧਰਤੀ ਦੇ ਉੱਪਰ, ਸਾਈਮਨ ਕਮਿਸ਼ਨ, ਉਸ ਮੌਕੇ ਜਦੋਂ ਲਾਹੌਰ ਪਹੁੰਚਿਆ, ਗੋ ਬੈਕ ਦੇ ਨਾਅਰੇ, ਕਾਲੀਆਂ ਝੰਡੀਆਂ ਲੈ ਕੇ, ਉਸ ਮੌਕੇ ਬਗਾਵਤ ਦਾ ਰਾਹ ਸਰਦਾਰ ਭਗਤ ਸਿੰਘ।